ਸ਼ਲੋਕ ਮਹਿਲਾ ਪੰਜਵਾਂ। ਧਰਨ ਸੁਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਬੁੱਠਾ। ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰੂ ਤੁਠਾ। ਧਰਨ, ਜਿਸ ਮਨ ਵਿੱਚ ਪਿਆਰ ਵਾਹਿਗੁਰੂ, ਪਿਆਰ ਰੂਪ ਵਾਹਿਗੁਰੂ ਅਕਾਲ ਪੁਰਖ ਵਸ ਪੈਂਦਾ ਨਾ, ਉਹ ਮਨ ਹੈ ਇਹ ਹੈ ਜਿਵੇਂ ਤਰੇਲ ਮੋਤੀਆਂ ਨਾਲ ਜੜੀ ਹੁੰਦੀ ਹੈ। ਧਰਨ ਸੁਵੰਨੀ ਖੜ ਰਤਨ ਜੜਾਵੀ, ਰਤਨਾਂ ਨਾਲ ਤਰੇਲ, ਮੋਤੀਆਂ ਨਾਲ ਜੜੀ। ਕਹਿੰਦੇ ਸਵੇਰੇ ਉੱਠ ਕੇ ਤਰੇਲ ਦੇਖੀ, ਘਾਹ ਵਾਲੀ ਧਰਤੀ ਸੋਹਣੇ ਰੰਗ ਵਾਲੀ ਮੰਨੀ ਜਾਪਦੀ ਹੈ। ਹਰ ਪ੍ਰੇਮ ਪੁਰਖ, ਪਿਆਰ ਨਾਲ ਭਰਿਆ ਹੋਇਆ ਅਕਾਲ ਪੁਰਖ ਜਿਸ ਦੇ ਮਨ ਵਿੱਚ ਵਸ ਗਿਆ ਨਾ, ਬਸ ਉਹ ਧਰਤੀ ਸਮਝੋ ਰਤਨਾਂ ਨਾਲ ਜੜੀ ਪਈ ਆ। ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰੂ ਤੁਠਾ। ਮੈਂ ਨਾਨਕ ਜਿਸ ਅੰਮ੍ਰਿਤਧਾਰੀ ਗੁਰਸਿੱਖ ਗੁਰੂ ਨਾਨਕ ਨੂੰ ਔਂਕੜ ਹੈ, ਜਿਸ ਅੰਮ੍ਰਿਤਧਾਰੀ ਗੁਰਸਿੱਖ ਉੱਤੇ ਸਤਿਗੁਰੂ ਨਾਨਕ ਤਰੁੱਠ ਪੈਂਦਾ ਹੈ। ਸਤਿਗੁਰੂ ਨਾਨਕ ਤੇ ਫਿਰ ਵਾਹਿਗੁਰੂ 'ਚ ਕੀ ਫਰਕ ਹੋਇਆ? ਵਾਹਿਗੁਰੂ ਵੀ ਖੁਸ਼ ਹੋ ਕੇ ਦਾਤ ਦਿੰਦਾ, ਗੁਰੂ ਨਾਨਕ ਵੀ ਖੁਸ਼ ਹੋ ਕੇ ਦਾਤ ਦਿੰਦਾ। ਜੇ ਗੁਰੂ ਨਾਨਕ ਖੁਸ਼ ਹੋ ਗਿਆ ਤੇ ਦਾਤ ਮਿਲ ਜਾਣੀ, ਜੇ ਵਾਹਿਗੁਰੂ ਖੁਸ਼ ਹੋ ਗਿਆ ਤੇ ਦਾਤ ਮਿਲ ਜਾਣੀ। ਕਹਿੰਦਾ ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰੂ ਤੁਠਾ। ਜਿਸ ਅੰਮ੍ਰਿਤਧਾਰੀ ਗੁਰਸਿੱਖ ਉੱਤੇ ਗੁਰੂ ਨਾਨਕ ਪਾਤਸ਼ਾਹ ਖੁਸ਼ ਹੁੰਦੇ ਹਨ, ਉਹ ਤੇ ਸਾਰੇ ਕੰਮ ਹੀ ਸੌਖੇ ਹੋ ਜਾਂਦੇ ਹਨ, ਸਾਰੇ ਕੰਮ ਪੂਰੇ ਹੋ ਜਾਣ, ਸੁਹੇਲੜੇ ਸਾਰੇ ਕੰਮ ਉਹਦੇ ਪੂਰੇ ਹੋ ਜਾਂਦੇ ਹਨ। ਉਹ ਗੁਰੂ ਨਾਨਕ ਦੀ ਭਾਈ ਗੁਰਦਾਸ ਕਹਿੰਦਾ ਮਾੜੀ ਜਿਹੀ ਨਿਗਾਹ ਚਾਹੀਦੀ ਹੈ, ਮਾੜੀ ਜਿਹੀ ਪੁਤਲੀ ਦੀ ਨਿਗਾਹ। ਮਹਿਲਾ ਪੰਜਵਾਂ। ਫਿਰਦੀ ਫਿਰਦੀ ਦਹਿ ਦਿਸਾਂ ਜਲ ਪਰਬਤ ਬਨ ਰਾਏ, ਸਾਰੇ ਨਾਂ ਲੈਤੇ। ਦਸੀ ਫਾਸੀ ਦਰਿਆਵਾਂ, ਪਹਾੜਾਂ, ਰੁੱਖਾਂ, ਬਿਰਖਾਂ ਤੇ ਉੱਡਦੀ ਫਿਰਦੀ।
ਜਿੱਥੇ ਡਿਠਾ ਮਿਰਤਕੋ ਇਲ ਬੈਠੀ ਆਏ। ਦੇਖਿਆ ਜੀ, ਇੱਲ ਨੇ ਜਿੱਥੇ ਮੁਰਦਾਰ ਆ ਵੇਖਿਆ, ਉੱਥੇ ਹੀ ਆ ਬਹਿੰਦੀ ਹੈ। ਇਹੀ ਹਾਲ ਉਸ ਮਨ ਦਾ ਹੈ ਜੋ ਪਰਮਾਤਮਾ ਤੋਂ ਵਿਛੜ ਗਿਆ। ਉਹਨੇ ਜਿੱਥੇ ਵਿਕਾਰ ਦੇਖਿਆ ਉੱਥੇ ਆ ਡਿੱਗਦਾ ਹੈ। ਜਿੱਥੇ ਵਿਕਾਰ ਦੇਖਿਆ, ਇੱਲ ਹੈ, ਘੁੰਮਦੀ ਫਿਰਦੀ, ਜਿੱਥੇ ਵਿਕਾਰ ਦੇਖਿਆ ਉੱਥੇ ਆ ਡਿੱਗਦਾ ਹੈ। ਵਾਹਿਗੁਰੂ ਵਾਹਿਗੁਰੂ। ਉਹਨੂੰ ਵਿਕਾਰ ਹੀ ਬੜੇ ਚੰਗੇ ਲੱਗਦੇ ਆ, ਬਹੁਤ ਚੰਗੇ ਲੱਗਦੇ ਆ। ਪੌੜੀ। ਜਿਸ ਸਰਬ ਸੁਖਾ ਫਲ ਲੋੜੀਐ ਸੋ ਸੱਚ ਕਮਾਮ। ਮੈਂ ਉਹ ਸੱਚੇ ਵਾਹਿਗੁਰੂ ਨੂੰ ਸਿਮਰਾਂ, ਸੱਚ ਕਮਾਮ, ਜਿਸ ਪਾਸੋਂ ਸਾਰੇ ਸੁੱਖ ਹੀ, ਸਾਰੇ ਫਲ ਮੰਗੀਦੇ ਮਿਲ ਜਾਂਦੇ ਆ, ਜਿਸ ਪਾਸੋਂ ਸਭ ਕੁਝ ਮਿਲ ਜਾਂਦਾ ਹੈ, ਜਿਸ ਪਾਸੋਂ ਸਾਰੇ ਸੁੱਖ, ਜਿਸ ਸਰਬ ਸੁਖਾ ਫਲ, ਤੇ ਸਾਰੇ ਫਲ ਮੰਗੀਦੇ ਹਨ ਤੇ ਮਿਲ ਜਾਂਦੇ ਹਨ। ਤੇ ਨੇੜੇ ਦੇਖੋ ਪਾਰ ਬ੍ਰਹਮ ਇੱਕ ਨਾਮ ਧਿਆਉ। ਮੈਂ ਇਸ ਵਾਹਿਗੁਰੂ ਨੂੰ ਆਪਣੇ ਅੰਗ ਸੰਗ ਵੇਖਾਂ ਤੇ ਕੇਵਲ ਉਸ ਦਾ ਨਾਮ ਹੀ ਜਪ ਧਿਆਵਾਂ। ਹੋਏ ਸਗਲ ਕੀ ਰੇਨਕਾ ਹਰ ਸੰਗ ਸਮਾਮ। ਸਭ ਦੇ ਚਰਨਾਂ ਦੀ ਧੂੜ ਹੋ ਕੇ ਮੈਂ ਵਾਹਿਗੁਰੂ ਵਿੱਚ ਲੀਨ ਹੋ ਜਾਵਾਂ। ਰੱਬੀ ਜੋਤ ਦਾ ਸਰੀਰ ਹੈ ਨਾ, ਉਹ ਲੀਨ ਹੋ ਜਾਏ ਸੱਚਖੰਡ ਜਾ ਕੇ। ਦੁੱਖ ਨਾ ਦੇਈ ਕਿਸੇ ਜੀ, ਪਾਸਿਓਂ ਘਰ ਜਾਮ, ਪਾਸਿਓਂ ਘਰ ਜਾਮ। ਕਿਹੜਾ ਘਰ ਆ? ਸੱਚਖੰਡ। ਮੈਂ ਕਿਸੇ ਵੀ ਜੀਵ ਨੂੰ ਦੁੱਖ ਨਾ ਦਿਆਂ ਤੇ ਇਸ ਤਰ੍ਹਾਂ ਇੱਜ਼ਤ ਨਾਲ ਆਪਣੇ ਅਸਲੀ ਘਰ ਵਿੱਚ ਸੱਚਖੰਡ ਚਲਾ ਜਾਵਾਂ। ਪਤਿਤ ਪੁਨੀਤ ਕਰਤਾ ਪੁਰਖ ਨਾਨਕ ਸੁਨਾਮ। ਹੇ ਨਾਨਕ, ਮੈਂ ਹੋਰਨਾਂ ਨੂੰ ਵੀ ਦੱਸਾਂ, ਕਰਤਾਲ ਕਰਤਾਰ ਅਕਾਲ ਪੁਰਖ ਵਿਕਾਰਾਂ ਵਿੱਚ ਡਿੱਗਿਆਂ ਹੋਇਆਂ ਨੂੰ ਵੀ ਪਵਿੱਤਰ ਕਰਨ ਵਾਲਾ ਹੈ। ਪਤਿਤ ਪੁਨੀਤ ਕਰਤਾ ਪੁਰਖ, ਵਿਕਾਰਾਂ ਵਿੱਚ ਡਿੱਗੇ ਹੋਏ ਨੂੰ ਪਵਿੱਤਰ ਕਰ ਦਿੰਦਾ ਕਰਤਾ ਪੁਰਖ ਹੈ। ਨਾਨਕ ਸੁਨਾਮ। ਮੈਂ ਹੋਰਨਾਂ ਨੂੰ ਵੀ ਦੱਸਾਂ। ਵਾਹਿਗੁਰੂ, ਇਹ ਤਾਂ ਉੱਚੀਆਂ ਗੱਲਾਂ, ਬੜੀਆਂ ਉੱਚੀਆਂ। ਸ਼ਲੋਕ ਦੋਹਾ ਮਹਿਲਾ ਪੰਜਵਾਂ। ਏਕ ਜੇ ਸਾਜਨ ਮੈਂ ਕੀਆ ਸਰਬ ਕਲਾ ਸਮਰੱਥ। ਮੈਂ ਇੱਕ ਉਸ ਵਾਹਿਗੁਰੂ ਨੂੰ ਹੀ ਆਪਣਾ ਮਿੱਤਰ ਬਣਾਇਆ ਹੈ, ਜੋ ਸਾਰੀਆਂ ਤਾਕਤਾਂ ਦਾ ਮਾਲਕ, ਆਲਮਾਈਟੀ ਪਾਵਰ ਹੈ। ਜੀਉ ਹਮਾਰਾ ਖੰਨੀਏ ਹਰ ਮਨ ਤਨ ਸੰਦੜੀ ਵਥ। ਪਰਮਾਤਮਾ ਹੀ ਮਨ ਤੇ ਤਨ ਦੇ ਕੰਮ ਆਉਣ ਵਾਲੀ ਅਸਲੀ ਚੀਜ਼ ਹੈ। ਮੇਰੀ ਜਿੰਦ, ਮੇਰਾ ਜੀਵਾਤਮਾ ਤੋਂ ਸਦਕੇ ਜਾਂਦਾ ਹੈ।
ਮਹਿਲਾ ਪੰਜਵਾਂ। ਜੇ ਕਰ ਗਹੈ ਪਿਆਰੜਾ ਤੁਧ ਨਾ ਛੋਡਾਂ ਮੂਲ। ਹੇ ਅਤਿ ਪਿਆਰੇ ਮੇਰੇ ਵਾਹਿਗੁਰੂ, ਜੇ ਤੂੰ ਮੇਰਾ ਹੱਥ ਫੜ ਲਵੇਂ, ਮੈਂ ਤੈਨੂੰ ਕਦੇ ਨਾ ਛੱਡਾਂ। ਗਹੇ ਹੁੰਦਾ ਫੜ ਲਵੇਂ। ਹਰ ਛੋਡਣ ਜੇ ਦੁਰਜਨਾ ਪਰੇ ਦੋਜਕ ਕੈ ਸੂਲ। ਜਿਹੜੇ ਮਨਮੁਖ ਵਾਹਿਗੁਰੂ ਨੂੰ ਵਿਸਾਰ ਦਿੰਦੇ ਹਨ, ਉਹ ਮੰਦ ਕਰਮੀ ਹੋ ਕੇ ਦੋਜ਼ਖ ਦੀ ਅਥਾਹ ਪੀੜ ਵਿੱਚ ਪੈਂਦੇ ਆ, ਅੱਗ ਵਿੱਚ ਪੈ ਜਾਂਦੇ ਆ। ਉੱਥੇ ਬੜਾ ਦੁੱਖ ਹੀ ਦੁੱਖ ਹੈ। ਦੋਜ਼ਖ ਦਾ ਨਾਂ ਹੀ ਨਾ ਲਓ, ਉਹ ਬਹੁਤ ਦੁੱਖ ਆ ਖੇਡ। ਪੌੜੀ। ਸਭ ਨਿਧਾਨ ਘਰ ਜਿਸ ਦੈ ਹਰ ਕਰੇ ਸੋ ਹੋਏ। ਜਿਸ ਵਾਹਿਗੁਰੂ ਦੇ ਘਰ ਵਿੱਚ ਸਾਰੇ ਖਜ਼ਾਨੇ ਹਨ, ਉਹ ਜੋ ਕੁਛ ਕਰਦਾ ਉਹੀ ਹੁੰਦਾ ਹੈ। ਜਪ ਜਪ ਜੀਵੇਂ ਸੰਤ ਜਨ ਪਾਪਾ ਮਲ ਧੋਵੈ। ਉਹ ਗੁਰਮੁਖ ਪਿਆਰੇ ਸੰਤ ਜਨ ਉਸ ਨੂੰ ਸਿਮਰ ਸਿਮਰ ਕੇ ਦੈਵੀ ਗੁਣਾਂ ਨਾਲ ਜਿਉਂਦੇ ਹਨ। ਉਸਦੇ ਸਿਮਰਨ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾਉਂਦੇ ਹਨ, ਕਿਉਂਕਿ ਵਾਹਿਗੁਰੂ ਉਹਨਾਂ ਦੇ ਪਾਪਾਂ ਦੀ ਸਾਰੀ ਮੈਲ ਧੋ ਦਿੰਦਾ ਹੈ। ਚਰਨ ਕਮਲ ਹਿਰਦੇ ਵਸੈ ਸੰਕਟ ਸਭ ਖੋਵੈ। ਵਾਹਿਗੁਰੂ ਦੇ ਸੋਹਣੇ ਅਸੂਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੈਵੀ ਗੁਣ ਉਹਨਾਂ ਦੇ ਮਨ ਵਿੱਚ ਵਸਦੇ ਹਨ। ਵਾਹਿਗੁਰੂ ਉਹਨਾਂ ਦੇ ਸਾਰੇ ਕਲੇਸ਼ ਨਾਸ ਕਰ ਦਿੰਦਾ ਹੈ। ਗੁਰਪੂਰਾ ਜਿਸ ਭੇਟੀਏ ਮਰ ਜਨਮ ਨ ਹੋਵੈ। ਪਰ ਇਹ ਦਾਤ ਗੁਰੂ ਦੀ ਰਾਹੀਂ ਮਿਲਦੀ ਹੈ। ਜਿਸ ਅੰਮ੍ਰਿਤਧਾਰੀ ਗੁਰਸਿੱਖ ਨੂੰ ਪੂਰਾ ਗੁਰੂ ਗੁਰੂ ਨਾਨਕ ਮਿਲਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਿਲਦੇ ਹਨ, ਅੰਮ੍ਰਿਤ ਛਕਦਾ ਹੈ, ਉਹ ਨਾ ਜੰਮਣ ਮਰਨ ਦੇ ਗੇੜ ਵਿੱਚ ਪੈਂਦਾ ਤੇ ਨਾ ਦੁਖੀ ਹੁੰਦਾ ਹੈ। ਪ੍ਰਭ ਦਰਸ ਪਿਆਸ ਨਾਨਕ ਘਣੀ ਕਿਰਪਾ ਕਰ ਦੇਵੈ। ਵਾਹਿਗੁਰੂ ਦੇ ਦਰਸ਼ਨਾਂ ਦੀ ਤਾਂਘ ਨਾਨਕ ਨੂੰ ਵੀ ਬੜੀ ਤੀਬਰ ਹੈ, ਪਰ ਉਹ ਆਪਣਾ ਦਰਸ਼ਨ ਆਪ ਹੀ ਮਿਹਰ ਕਰਕੇ ਦਿੰਦਾ ਹੈ, ਸਾਰਿਆਂ ਨੂੰ ਨਹੀਂ ਦਿੰਦਾ। ਮਿਹਰ ਕਰਕੇ ਹੀ ਨਾਮ ਦੀ ਦਾ ਦਰਸ਼ਨ ਦਿੰਦਾ ਹੈ। ਨਾਮ ਦੀ ਦਾਤ ਵੀ ਤਾਂ ਮਿਹਰ ਕਰਕੇ ਦਿੰਦਾ ਹੈ। ਸ਼ਲੋਕ ਦੱਖਣਾ ਮਹਿਲਾ ਪੰਜਵਾਂ। ਭੋਰੀ ਭਰਮ ਵੰਜਾਏ ਪਿਰੀ ਮੁਹੱਬਤ ਹਿੱਕ ਤੂੰ। ਹੇ ਭਾਈ, ਜੇ ਤੂੰ ਰਤਾ ਭਰ ਵੀ ਮਨ ਦੀ ਭਟਕਣਾ ਦੂਰ ਕਰ ਦੇਵੇਂ ਤੇ ਸਿਰਫ ਪਿਆਰੇ ਪ੍ਰਭੂ ਨਾਲ ਪ੍ਰੇਮ ਕਰੇ, ਜਿੱਥੋਂ ਵੰਝੇ ਜਾਏ ਤਿਥਾਉ ਮੌਜੂਦ ਸੋਏ, ਤਾਂ ਜਿੱਥੇ ਜਾਏਗਾ ਉੱਥੇ ਹੀ ਉਹ ਵਾਹਿਗੁਰੂ ਹਾਜ਼ਰ ਦਿਸੇਗਾ ਸਭ ਪਾਸੇ।
ਚੜ੍ਹ ਕੇ ਘੋੜੜੇ ਕੁੰਦੇ, ਪਕੜੇ ਖੁੰਡੀ ਕੀ ਖਿਡਾਰੀ। ਜੋ ਮਨੁੱਖ ਜਾਣਦੇ ਤਾਂ ਹਨ ਖੁੰਡੀ ਦੀ ਖੇਡ ਖੇਡਣੀ, ਪਰ ਸੋਹਣੇ ਘੋੜੇ ਤੇ ਚੜ੍ਹ ਕੇ ਬੰਦੂਕਾਂ ਦੇ ਹੱਥੇ ਹੱਥ ਵਿੱਚ ਫੜਦੇ ਹਨ। ਹੰਸਾ ਸੇਂਦੀ ਚਿੱਤ ਉਲਾਸੇ ਕੁੱਕੜ ਕੀ ਉਡਾਰੀ। ਉਹ ਹਾਸੋ ਹੀਣੇ ਹੁੰਦੇ ਹਨ, ਉਹ ਮਾਨੋ ਇਹੋ ਜਿਹੇ ਹੀ ਹੁੰਦੇ ਹਨ। ਕੁੱਕੜ ਦੀ ਉਡਾਰੀ ਉੱਡਣੀ ਜਾਣਦੇ ਹੋਣ ਤੇ ਹੰਸਾਂ ਨਾਲ ਉੱਡਣ ਲਈ ਆਪਣੇ ਮਨ ਨੂੰ ਉਤਸ਼ਾਹ ਦਿੰਦੇ ਹੋਣ, ਤਿਵੇਂ ਉਹਨਾਂ ਮਨਮੁਖਾਂ ਦਾ ਹਾਲ ਸਮਝੋ ਜੋ ਗੁਰਮੁਖਾਂ ਦੀ ਰੀਸ ਕਰਦੇ ਹਨ। ਬਸ ਇਹੋ ਹੀ ਗੱਲ ਹੈ, ਗੁਰਮੁਖਾਂ ਦੀ ਰੀਸ ਬੜੀ ਔਖੀ ਹੈ। ਪੌੜੀ। ਰਸਨਾ ਉਚਰੇ ਹਰ ਸਰਵਨੀ, ਸੁਣੇ ਸੋ ਉਧਰੇ ਮਿੱਤਾ। ਹੇ ਮਿੱਤਰ, ਜੋ ਗੁਰਮੁਖ ਜੀਭ ਨਾਲ ਵਾਹਿਗੁਰੂ ਨਾਮ ਉਚਾਰਦਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਕੰਨਾਂ ਨਾਲ ਵਾਹਿਗੁਰੂ ਨਾਮ ਸੁਣਦਾ ਹੈ, ਉਹ ਗੁਰਮੁਖ ਸੰਸਾਰ ਸਮੁੰਦਰ ਤੋਂ, ਵਿਕਾਰਾਂ ਦੇ ਸਮੁੰਦਰ ਤੋਂ, ਹਉਮੈ ਤੇ ਮੋਹ ਦੇ ਸਮੁੰਦਰ ਤੋਂ ਬਚ ਜਾਂਦਾ ਹੈ। ਹਰ ਜਸ ਲਿਖੇ ਲਾਏ ਭਾਵਨੀ, ਸੇ ਹਸਤ ਪਵਿੱਤਾ। ਉਸਦੇ ਹੱਥ ਪਵਿੱਤਰ ਹਨ ਜੋ ਸ਼ਰਧਾ ਨਾਲ ਵਾਹਿਗੁਰੂ ਦੀ ਸਿਫਤ ਸਲਾਹ ਲਿਖਦੇ ਹਨ। ਅਠਸਠ ਤੀਰਥ ਮੱਜਣਾ ਸਭ ਪੁੰਨ ਤਿਨ ਕੀਤਾ। ਜੋ ਗੁਰਮੁਖ ਨੇ ਮਾਨੋ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਰਿਹਾ ਹੈ, ਸਾਰੇ ਪੁੰਨ ਕਰਮ ਕਰ ਲਏ ਹਨ। ਸੰਸਾਰ ਸਾਗਰ ਤੇ ਉਧਰੇ ਵਿਖਿਆ ਗੜ੍ਹ ਜਿੱਤਾ। ਅਜਿਹੇ ਗੁਰਮੁਖ ਸੰਸਾਰ ਸਮੁੰਦਰ ਦੇ ਵਿਕਾਰਾਂ ਵਿੱਚ ਡੁੱਬਣ ਤੋਂ ਬਚ ਜਾਂਦੇ ਹਨ। ਉਹਨਾਂ ਨੇ ਮਾਇਆ ਦਾ ਕਿਲ੍ਹਾ ਜਿੱਤ ਲਿਆ, ਮੁਕਤੀ ਪਾ ਲਈ, ਦਸਮ ਦਵਾਰ ਚਲੇ ਗਏ। ਨਾਨਕ ਲੜ ਲਾਏ ਉਧਾਰੀਅਨ ਦੈ ਸੇਵ ਅਮਿੱਤਾ। ਤੇ ਨਾਨਕ ਐਸੇ ਬੇਅੰਤ ਵਾਹਿਗੁਰੂ ਨੂੰ ਸਿਮਰ ਜਿਸ ਨੇ ਆਪਣੇ ਲੜ ਲਾ ਕੇ ਅਨੇਕਾਂ ਜੀਵ ਬਚਾਏ ਹਨ। ਸਿਮਰ ਓਏ ਉਹਨੂੰ ਸਿਮਰ, ਵਾਹਿਗੁਰੂ ਨੂੰ ਸਿਮਰ, ਵਾਹਿਗੁਰੂ ਨੂੰ। ਸ਼ਲੋਕ ਮਹਿਲਾ ਪੰਜਵਾਂ। ਧੰਦੜੇ ਕੁਲਾਹ ਚਿੱਤ ਨ ਆਵੇ ਹੇਕੜੋ। ਉਹ ਕਿ ਜਿਹੇ ਧੰਦੇ ਘਾਟੇ ਵਾਲੇ ਹਨ ਜਿਹਨਾਂ ਦੇ ਕਾਰਨ ਇੱਕ ਵਾਹਿਗੁਰੂ ਚਿੱਤ ਚ ਨਾ ਆਵੇ, ਹੋਰ ਕੰਮ ਹੀ ਕਰੀ ਜਾਂਦਾ। ਨਾਨਕ ਸੇਈ ਤਨ ਫੁਟਨ ਜਿਨ੍ਹਾਂ ਸਾਈਂ ਵਿਸਰੇ। ਤੋ ਕਿਉਂਕਿ ਨਾਨਕ ਉਹ ਸਰੀਰ ਵਿਕਾਰਾਂ ਨਾਲ ਫਟ ਜਾਂਦੇ, ਗੰਦੇ ਹੋ ਜਾਂਦੇ ਹਨ।
ਜਿਨ੍ਹਾਂ ਨੂੰ ਮਾਲਕ ਪ੍ਰਭੂ ਵਾਹਿਗੁਰੂ ਭੁੱਲ ਜਾਂਦਾ, ਕਿਸੇ ਕੰਮ ਦੇ ਨਹੀਂ ਉਹ। ਸਰੀਰ ਤਾਂ ਪਹਿਲਾਂ ਹੀ ਗੰਦਾ ਸੀ ਤੇ ਕੰਮ ਦਾ ਕੀ ਰਹਿਣਾ। ਮਹਿਲਾ ਪੰਜਵਾਂ। ਪ੍ਰੇਤੋਂ ਕੀਤੁਨ ਦੇਵਤਾ ਤਿਨ ਕਰਨੇ ਹਾਰੇ। ਜੇ ਸਿਰਜਣਹਾਰ ਨੇ ਨਾਮ ਦੀ ਦਾਤ ਦੇ ਕੇ ਜੀਵ ਨੂੰ ਪ੍ਰੇਤ ਤੋਂ ਦੇਵਤਾ ਬਣਾਤਾ। ਸਭੇ ਸਿੱਖ ਉਬਾਰੀਅਨ ਪ੍ਰਭ ਕਾਜ ਸਵਾਰੇ। ਵਾਹਿਗੁਰੂ ਨੇ ਆਪ ਕੰਮ ਸਵਾਰੇ ਹਨ ਤੇ ਸਾਰੇ ਸਿੱਖ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਲਈ ਹੈ, ਵਿਕਾਰਾਂ ਤੋਂ ਬਚਾ ਰਹੇ ਹਨ, ਗੁਰੂ ਨਾਨਕ ਦੀ ਚਰਨੀ ਪਏ ਹਨ। ਨਿੰਦਕ ਪਕੜ ਪਛਾੜੀਅਨ ਝੂਠੇ ਦਰਬਾਰੇ। ਝੂਠ ਨਿੰਦਕਾਂ ਨੂੰ ਫੜ ਕੇ ਆਪਣੀ ਹਜ਼ੂਰੀ ਵਿੱਚ ਉਸ ਨੂੰ ਮਾਨੋ ਪਟਕਾ ਕੇ ਧਰਤੀ ਤੇ ਮਾਰਿਆ ਨਹੀਂ, ਨਰਕਾਂ 'ਚ ਭੇਜ ਦਿੱਤਾ। ਉਹਨੂੰ ਨਰਕਾਂ ਵਿੱਚ ਭੇਜ ਦਿੱਤਾ ਹੈ। ਨਾਨਕ ਕਾ ਪ੍ਰਭ ਵੱਡਾ ਹੈ ਆਪ ਸਾਜ ਸਵਾਰੇ। ਨਾਨਕ ਦਾ ਪ੍ਰਭੂ ਸਭ ਤੋਂ ਵੱਡਾ ਹੈ। ਉਸਨੇ ਜੀਵ ਪੈਦਾ ਕਰਕੇ ਆਪ ਹੀ ਨਾਮ ਵਿੱਚ ਜੋੜ ਕੇ ਸਵਾਰ ਦਿੱਤੇ। ਸਵਾਰਿਆ ਵੀ ਆਪ ਹੈ, ਜਿਨ ਸਿਰਿਆ ਤਿਨੇ ਸਵਾਰਿਆ। ਪੌੜੀ। ਪ੍ਰਭ ਬੇਅੰਤ ਕਿਛ ਅੰਤ ਨਾਹਿ ਸਭ ਤਿਸੈ ਕਰਨਾ। ਪਰਮਾਤਮਾ ਬੇਅੰਤ ਹੈ, ਉਸਦਾ ਕੋਈ ਅੰਤ ਨਹੀਂ ਪੈ ਸਕਦਾ। ਸਾਰਾ ਜਗਤ ਉਸੇ ਨੇ ਬਣਾਇਆ। ਅਗੰਮ ਅਗੋਚਰ ਸਾਹਿਬੋ ਜੀਆਂ ਦਾ ਪਰਨਾ। ਉਹ ਮਾਲਕ ਅਪਹੁੰਚ ਹੈ, ਅਗੰਮ, ਜੀਵਾਂ ਦੀ ਇੰਦਰੀਆਂ ਤੋਂ ਪਹੁੰਚ ਤੋਂ ਪਰੇ ਹੈ, ਅਗੋਚਰ, ਸਭ ਜੀਵਾਂ ਦਾ ਆਸਰਾ ਹੈ, ਜੀਵਾਂ ਕਾ ਪਰਨਾ। ਹਸਤ ਦੇ ਪ੍ਰਤਪਾਲਦਾ ਭਰਨ ਪੋਖਣ ਕਰਨਾ। ਹੱਥ ਦੇ ਕੇ ਸਭ ਜੀਵਾਂ ਦੀ ਰੱਖਿਆ ਕਰਦਾ ਹੈ, ਸਭ ਨੂੰ ਪਾਲਦਾ ਹੈ। ਭਰਨ ਪੋਖਣ ਕਰਨਾ, ਸਭ ਨੂੰ ਪਾਲਦਾ ਹੈ, ਸਭ ਦੀ ਰੱਖਿਆ ਕਰਦਾ ਹੈ। ਮਿਹਰਬਾਨ ਬਖਸ਼ੰਦ ਆਪ ਜਪ ਸੱਚੇ ਤਰਨਾ। ਉਹ ਵਾਹਿਗੁਰੂ ਮਿਹਰ ਕਰਨ ਵਾਲਾ ਹੈ, ਬਖਸ਼ਿਸ਼ ਕਰਨ ਵਾਲਾ ਹੈ। ਜੀਵ ਉਸ ਨੂੰ ਸਿਮਰ ਕੇ ਤਰਦੇ ਹਨ। ਜੋ ਤੁਧ ਭਾਵੇ ਸੋ ਭਲਾ ਨਾਨਕ ਦਾਸ ਸਰਣਾ। ਹੇ ਦਾਸ ਨਾਨਕ ਆਖ, ਜੋ ਕੁਛ ਤੇਰੀ ਰਜ਼ਾ ਹੁੰਦੀ ਹੈ, ਹੋ ਰਿਹਾ ਹੈ, ਉਹੀ ਠੀਕ ਹੈ। ਅਸੀਂ ਤੇਰੀ ਜੀਵ ਸਰਨ ਹਾਂ, ਤੇਰੇ ਅਸੂਲਾਂ ਨਾਲ ਜੁੜੇ ਹਾਂ, ਅੰਮ੍ਰਿਤ ਛਕ ਲਿਆ, ਕੁਰਹਿਤ ਛੱਡਤੀ ਹੈ, ਰਹਿਤ ਰੱਖ ਲਈ ਹੈ ਤੇ ਸਿਮਰਨ ਕਰਦੇ ਹਾਂ ਤੇ ਵਾਹਿਗੁਰੂ ਤੇਰੇ ਨਾਲ ਜੁੜ ਗਏ ਹਾਂ, ਗੁਰੂ ਨਾਨਕ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਨੂੰ ਪਤਾ ਹੈ ਕਿ ਮੈਂ ਗੁਰੂ ਨਾਨਕ ਦਾ ਪੁੱਤਰ ਗੁਰੂ ਨਾਨਕ ਹਾਂ ਤੇ ਅਸੀਂ ਵੀ ਗੁਰੂ ਨਾਨਕ ਵਰਗੇ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਵਾਹਿਗੁਰੂ ਜੀ। ਵੀਹ ਪੌੜੀਆਂ ਹੋ ਗਈਆਂ।